Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਤੁਸੀਂ ਪਹਿਲਾਂ ਸਾਕਾ ਨੀਲਾ ਤਾਰਾ ਕਿਤਾਬ ਦੇ ਚਾਰ ਜੂਨ ਤੱਕ ਦੇ ਪੂਰੇ ਜਿਹੜੇ ਨੇ ਤੱਥ ਨੇ, ਘਟਨਾਕ੍ਰਮ ਆ, ਉਹਦੇ ਬਾਰੇ ਜਾਣ ਚੁੱਕੇ ਹੋ ਤੇ ਉਸ ਤੋਂ ਬਾਅਦ ਪੰਜ ਜੂਨ ਦਾ ਜਿਹੜਾ ਪਹਿਲਾ ਹਿੱਸਾ ਵੀ ਤੁਸੀਂ ਜਾਣ ਚੁੱਕੇ ਹੋ। ਪੰਜ ਜੂਨ ਨੂੰ ਕਿਉਂਕਿ ਵੱਡੇ ਘਟਨਾਕ੍ਰਮ ਵਾਪਰੇ, ਗੋਲਾਬਾਰੀ ਹੋਈ, ਬਹੁਤ ਸਾਰੀ ਸੰਗਤ ਤੇ ਵੀ ਗੋਲੀਆਂ ਚੱਲੀਆਂ, ਜਿਸ ਕਾਰਨ ਇਹ ਜਿਹੜਾ ਵਰਣਨ ਹੈ ਇਹ ਵੱਡਾ ਹੈ। ਇਸ ਬਿਰਤਾਂਤ ਨੂੰ ਆਪਾਂ ਤਿੰਨ ਹਿੱਸਿਆਂ ਵਿੱਚ ਵੰਡਿਆ। ਅੱਜ ਤੀਜੇ ਹਿੱਸੇ ਬਾਰੇ ਗੱਲ ਕਰਾਂਗੇ। ਅਸਲ ਦੇ ਵਿੱਚ ਇਹ ਕਿਤਾਬ ਸਾਕਾ ਨੀਲਾ ਤਾਰਾ ਡਾਕਟਰ ਭਗਵਾਨ ਸਿੰਘ ਨੇ ਜੋ ਲਿਖੀ ਹੈ, ਇਹ ਹੁਣੀ ਪਬਲਿਸ਼ ਹੋਈ ਹੈ। ਇਹਦੇ ਵਿੱਚ ਬਹੁਤ ਸਾਰੇ ਅਜਿਹੇ ਤੱਥ ਨੇ ਜੋ ਚਸ਼ਮਦੀਦ ਗਵਾਹਾਂ ਨੇ ਬਿਆਨ ਕੀਤੇ ਨੇ। ਡਾਕਟਰ ਭਗਵਾਨ ਸਿੰਘ ਖੁਦ ਉਸ ਮੌਕੇ ਹਾਜ਼ਰ ਸੀ ਜਦੋਂ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਹਰਿਮੰਦਰ ਸਾਹਿਬ ਤੇ ਭਾਰਤੀ ਫੌਜ ਨੇ ਹਮਲਾ ਕੀਤਾ ਗਿਆ। ਸੋ ਅਗਲੇ ਬਿਰਤਾਂਤ ਬਾਰੇ ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਫੌਜ ਵੱਲੋਂ ਲਾਇਆ ਛੱਤੀ ਘੰਟੇ ਦਾ ਕਰਫਿਊ ਖਤਮ ਹੋਣ ਕਰਕੇ ਇਸ ਨੂੰ ਬਾਰਾਂ ਘੰਟੇ ਲਈ ਹੋਰ ਵਧਾਇਆ ਜਾ ਚੁੱਕਿਆ ਸੀ। ਫੌਜ ਦੇ ਜ- ਜਰਨਲ ਜੋ ਇਹ ਸੋਚ ਕੇ ਆਏ ਸਨ ਕਿ ਆਪਰੇਸ਼ਨ ਕੁਝ ਘੰਟਿਆਂ ਵਿੱਚ ਹੀ ਖਤਮ ਕਰ ਦਿੱਤਾ ਜਾਵੇਗਾ, ਉਹ ਆਪਣੇ ਮਿਸ਼ਨ ਵਿੱਚ ਜਰਾ ਵੀ ਅੱਗੇ ਨਹੀਂ ਸੀ ਵਧ ਸਕੇ। ਇਸ ਨੂੰ ਵਿਚਾਰਨ ਅਤੇ ਅੱਗੇ ਦੀ ਰਣਨੀਤੀ ਬਣਾਉਣ ਲਈ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਸਨ, ਜਿਸ ਕਰਕੇ ਗੋਲੀ ਚੱਲਣੀ ਕੁਝ ਘੱਟ ਹੋਈ ਸੀ। ਇਸ ਕਰਕੇ ਲੋਕਾਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਕਰਫਿਊ ਖੁੱਲ੍ਹ ਗਿਆ ਹੈ। ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਅਮਰੀਕ ਸਿੰਘ ਅਤੇ ਭਾਈ ਬਲਵੰਤ ਸਿੰਘ ਦੋਵੇਂ ਸੂਰਮੇ ਸਿੰਘ ਅਤੇ ਉਹਨਾਂ ਦਾ ਸਾਥੀ ਭਾਈ ਅਵਤਾਰ ਸਿੰਘ, ਜੋ ਪਿਛਲੇ ਅਠਾਈ ਘੰਟੇ ਤੋਂ ਦਰਬਾਰ ਸਾਹਿਬ ਦੇ ਅੰਦਰ ਹੀ ਕੀਰਤਨ ਕਰ ਰਹੇ ਸਨ, ਥੋੜ੍ਹੀ ਗੋਲੀ ਰੁਕਣ ਤੇ ਜ਼ਰੂਰੀ ਕਿਰਿਆ ਸੋਧਣ ਵਾਸਤੇ ਬਾਹਰ ਨੂੰ ਚਲੇ ਗਏ। ਬਾਹਰ ਆਉਂਦਿਆਂ ਹੀ ਦਰਸ਼ਨੀ ਡਿਉਢੀ ਨੇੜੇ ਇੱਕ ਬਰਸਟ ਵੱਜਣ ਤੇ ਉਹ ਤਿੰਨੇ ਹੀ ਢੇਰ ਹੋ ਗਏ। ਸੋ ਨਿਹੱਥੇ ਜਿਹੜੇ ਸੀਗੇ ਕੀਰਤਨੀਏ, ਜੋ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ ਭਾਰਤੀ ਫੌਜ ਨੇ। ਸੋ ਲੜਾਈ ਦੇ ਵਿੱਚ ਅਕਸਰ ਇਹ ਹੁੰਦਾ ਕਿ ਜਿਹੜਾ ਗੋਲੀਆਂ ਚਲਾਉਂਦਾ ਉਹਨੂੰ ਨਿਸ਼ਾਨਾ ਬਣਾਇਆ ਜਾਂਦਾ, ਪਰ ਇਸ ਹਮਲੇ ਦੇ ਵਿੱਚ ਨਿਹੱਥਿਆਂ ਤੇ ਵੀ ਗੋਲੀ ਚਲਾਈ, ਜੋ ਇਸ ਕਿਤਾਬ ਦੇ ਵਿੱਚ ਪੂਰਾ ਵਰਣਨ ਕੀਤਾ ਗਿਆ। ਉਹਨਾਂ ਦੇ ਨਾਲ ਆਇਆ ਚੌਥਾ ਸਿੰਘ ਗੁਰਚਰਨ ਸਿੰਘ ਲਾਸ਼ਾਂ ਵਿੱਚ ਪਿਆ ਰਿਹਾ, ਜਿਸ ਕਰਕੇ ਬਚ ਗਿਆ। ਹੁਣ ਦਰਬਾਰ ਸਾਹਿਬ ਵਿੱਚ ਕੀਰਤਨ ਕਰਨ ਵਾਲਾ ਹਜ਼ੂਰੀ ਜਥਾ ਕੋਈ ਨਹੀਂ ਸੀ। ਅਖੰਡ ਕੀਰਤਨੀ ਜਥੇ ਦਾ ਸਿੰਘ ਭਾਈ ਅਵਤਾਰ ਸਿੰਘ ਪਾਰੋਵਾਲ ਜੋ ਅੰਦਰ ਸੀ ਅਤੇ ਕੀਰਤਨ ਜਾਣਦਾ ਸੀ, ਉਸ ਦੇ ਨਾਲ ਦਮਦਮੀ ਟਕਸਾਲ ਦੇ ਭਾਈ ਰਾਮ ਸਿੰਘ ਅਤੇ ਸੰਤੋਖ ਸਿੰਘ ਰ- ਰੱਬ ਨੇ ਕੀਰਤਨ ਦੀ ਸੇਵਾ ਸੰਭਾਲ ਲਈ। ਸੰਤੋਖ ਸਿੰਘ ਰੱਬ ਨੂੰ ਕੱਲ੍ਹ ਹੀ ਸੰਤਾਂ ਨੇ ਦਰਬਾਰ ਸਾਹਿਬ ਅੰਦਰ ਭੇਜ ਦਿੱਤਾ ਸੀ ਕਿ ਜਾ ਕੇ ਮਰਿਆਦਾ ਨਿਭਾਓ।
ਜਿੱਥੇ ਉਹ ਕੀਰਤਨ ਦੀ ਸੇਵਾ ਵਿੱਚ ਭਾਈ ਅਮਰੀਕ ਸਿੰਘ ਹੋਰਾਂ ਦੇ ਜਥੇ ਨੂੰ ਸਾਥ ਦਿਵਾਉਂਦੇ ਰਹੇ। ਅੱਜ ਜਥੇਦਾਰ ਗੁਰਚਰਨ ਸਿੰਘ ਟੌਹੜਾ ਅਤੇ ਹੈੱਡ ਗ੍ਰੰਥੀ ਗਿਆਨੀ ਸਾਹਿਬ ਸਿੰਘ ਹੋਰਾਂ ਨੇ ਫੈਸਲਾ ਕਰਕੇ ਕੰਪਲੈਕਸ ਵਿੱਚ ਚੱਲ ਰਹੇ ਸੱਠ ਦੇ ਕਰੀਬ ਅਖੰਡ ਪਾਠ ਸਾਹਿਬ ਵਿੱਚੇ ਹੀ ਰੋਕ ਦਿੱਤੇ। ਸਿਰਫ ਹਰਕੀ ਪੌੜੀ ਵਾਲਾ ਅਖੰਡ ਪਾਠ ਜੋ ਹੱਥ ਲਿਖਤ ਵੱਡੀ ਬੀੜ ਉੱਤੇ ਚੱਲ ਰਿਹਾ ਸੀ, ਉਸ ਦਾ ਭੋਗ ਛੇ ਜੂਨ ਨੂੰ ਸਵੇਰੇ ਪਾਇਆ ਗਿਆ, ਕਿਉਂਕਿ ਦਰਬਾਰ ਸਾਹਿਬ ਅੰਦਰ ਘਿਰੇ ਸਿੰਘਾਂ ਬੀਬੀਆਂ ਵਿੱਚ ਕੁਝ ਅਖੰਡ ਪਾਠੀ ਵੀ ਸਨ ਜੋ ਲਗਾਤਾਰ ਡਿਊਟੀਆਂ ਡਿਊਟੀਆਂ ਲਗਾਉਂਦੇ ਰਹੇ। ਦਰਬਾਰ ਸਾਹਿਬ ਅੰਦਰਲੇ ਸਿੰਘਾਂ ਨੇ ਦੱਸਿਆ ਕਿ ਉੱਥੇ ਵੀ ਗੋਲੀ ਆ ਰਹੀ ਸੀ। ਲੜਾਈ ਸਾਰਾ ਦਿਨ ਚੱਲਦੀ ਰਹੀ। ਫੌਜ ਅੱਗੇ ਵਧਣ ਦਾ ਯਤਨ ਕਰਦੀ ਅਤੇ ਸਿੰਘ ਆਪਣੀ ਪੂਰੀ ਤਾਕਤ ਨਾਲ ਉਸ ਨੂੰ ਰੋਕਦੇ। ਹੁਣ ਇਸ ਤਰ੍ਹਾਂ ਲੱਗਣ ਲੱਗ ਪਿਆ ਸੀ ਕਿ ਜਿਵੇਂ ਫੌਜ ਦਾ ਅਸਲਾ ਖਤਮ ਕਰਵਾਉਣਾ ਚਾਹੁੰਦੀ ਹੈ। ਹੁਣ ਇਸ ਤਰ੍ਹਾਂ ਲੱਗਣ ਲੱਗ ਪਿਆ ਸੀ ਕਿ ਜਿਵੇਂ ਫੌਜ ਸਿੰਘਾਂ ਦਾ ਅਸਲਾ ਖਤਮ ਕਰਵਾਉਣਾ ਚਾਹੁੰਦੀ ਹੈ ਤਾਂ ਕਿ ਉਸ ਨੂੰ ਅੰਦਰ ਵੜਨ ਤੇ ਘੱਟ ਤੋਂ ਘੱਟ ਮੁਕਾਬਲੇ ਦਾ ਸਾਹਮਣਾ ਕਰਨਾ ਪਵੇ। ਪਰ ਸਿੰਘ ਇੱਕ ਇੱਕ ਗੋਲੀ ਦੀ ਸੁਚੱਜੀ ਵਰਤੋਂ ਕਰ ਰਹੇ ਸਨ। ਸ਼ਾਮ ਤੱਕ ਉੱਪਰ ਛੱਤਾਂ ਵਾਲੇ ਸਾਰੇ ਮੋਰਚੇ ਤਕਰੀਬਨ ਨਸ਼ਟ ਹੋ ਚੁੱਕੇ ਸਨ। ਲੰਗਰ ਵਾਲੇ ਸਿੰਘ ਥੱਲੜੀ ਮੰਜ਼ਿਲ ਉੱਤੇ ਆ ਚੁੱਕੇ ਸਨ। ਸਰਾਂ ਅਤੇ ਅਕਾਲ ਰੈਸਟ ਹਾਊਸ ਵਿੱਚ ਵੀ ਫੈਡਰੇਸ਼ਨ ਵਾਲਿਆਂ ਨੇ ਥੱਲੇ ਮੋਰਚੇ ਸੰਭਾਲ ਲਏ ਸਨ, ਪਰ ਉੱਤੇ ਜਾ ਕੇ ਸਰਾਂ ਦੇ ਮਜ਼ਬੂਤ ਬਨੇਰਿਆਂ ਦਾ ਵੀ ਆਸਰਾ ਲੈ ਕੇ ਲੜ ਰਹੇ ਸਨ। ਬੱਬਰਾਂ ਦੇ ਨਾਨਕ ਨਿਵਾਸ ਉੱਪਰਲੇ ਮੋਰਚੇ ਅਜੇ ਕੁਝ ਸੁਰੱਖਿਅਤ ਸਨ, ਜਿਨ੍ਹਾਂ ਵਿੱਚੋਂ ਪਾਣੀ ਵਾਲੀ ਟੈਂਕੀ ਦੇ ਥੱਲੇ ਸੁਖਦੇਵ ਸਿੰਘ ਬੱਬਰ ਖੁਦ ਐਲ ਐਮ ਜੀ ਫਿੱਟ ਕਰਕੇ ਪੂਰੀ ਲੜਾਈ ਲੜ ਰਿਹਾ ਸੀ। ਬਾਕੀ ਸਾਰੇ ਸਿੰਘ ਜਿੱਥੇ ਵੀ ਓਟ ਮਿਲਦੀ ਅਤੇ ਦੁਸ਼ਮਣ ਨਜ਼ਰ ਆਉਂਦਾ, ਉੱਥੇ ਹੀ ਬੈਠ ਕੇ ਲੜਾਈ ਸ਼ੁਰੂ ਕਰ ਦਿੰਦੇ। ਸ਼ਾਮੀ ਪੰਜ ਵਜੇ ਦੇ ਕਰੀਬ ਜਲਿਆਂ ਵਾਲੇ ਬਾਗ ਦੀ ਬਾਹੀ ਤੋਂ ਖਲੋ ਕੇ ਲੋਕ ਸੰਪਰਕ ਵਿਭਾਗ ਨੇ ਬਾਹਰ ਆਉਣ ਦੀ ਅਨਾਉਂਸਮੈਂਟ ਵੀ ਕੀਤੀ ਦੱਸੀ ਜਾਂਦੀ ਹੈ, ਜਿਸ ਨੂੰ ਸੁਣ ਕੇ ਸਰਾਂ ਵਾਲੇ ਪਾਸਿਓਂ ਅਤੇ ਘੰਟਾ ਘਰ ਵਾਲੀ ਬਾਹੀ ਦੇ ਪਰਕਰਮਾ ਵਾਲੇ ਕਮਰਿਆਂ ਵਿੱਚ ਲੁਕੇ ਹੋਏ ਕੁਝ ਕੁ ਯਾਤਰੀ ਹੱਥ ਖੜ੍ਹੇ ਕਰਕੇ ਬਾਹਰ ਚਲੇ ਗਏ। ਉਦੋਂ ਫੌਜ ਨੇ ਥੋੜ੍ਹੀ ਦੇਰ ਲਈ ਗੋਲਾਬੰਦੀ ਕੀਤੀ ਸੀ। ਪਹਿਲੀ ਵਾਰ ਕੋਈ ਡੇਢ ਸੌ ਦੇ ਕਰੀਬ ਯਾਤਰੀ ਬਾਹਰ ਗਏ। ਅੱਧੇ ਘੰਟੇ ਬਾਅਦ ਜਦੋਂ ਦੂਜੀ ਵਾਰ ਅਨਾਉਂਸਮੈਂਟ ਹੋਈ ਤਾਂ ਵੀਹ ਕੁ ਯਾਤਰੀ ਫਿਰ ਬਾਹਰ ਨਿਕਲੇ, ਜਿਨ੍ਹਾਂ ਉੱਤੇ ਹੋਟਲ ਟੈਂਪਲ ਵਿਊ ਲਾਗੇ ਪੁਜ਼ੀਸ਼ਨਾਂ ਲਈ ਬੈਠੇ ਕਮਾਂਡੋਜ਼ ਨੇ ਗੋਲੀ ਚਲਾ ਦਿੱਤੀ, ਜਿਸ ਨਾਲ ਚਾਰ ਪੰਜ ਯਾਤਰੂ ਸ਼ਹੀਦ ਹੋ ਗਏ ਅਤੇ ਬਾਕੀ ਦੌੜ ਕੇ ਪਰਕਰਮਾ ਵਿੱਚ ਵਾਪਸ ਆ ਗਏ। ਇਸ ਤੋਂ ਬਾਅਦ ਯਾਤਰੂਆਂ ਨੂੰ ਵੀ ਪਤਾ ਲੱਗ ਗਿਆ ਕਿ ਫੌਜ ਸਿਰਫ ਮਾਰਨ ਵਾਸਤੇ ਹੀ ਬਾਹਰ ਬੁਲਾ ਰਹੀ ਹੈ। ਸਿੰਘ ਗੁਪਤ ਟਿਕਾਣਿਆਂ ਤੇ ਬੈਠ ਕੇ ਸਭ ਕੁਝ ਵੇਖ ਰਹੇ ਸਨ ਅਤੇ ਆਪਣੇ ਨਿਸ਼ਾਨਿਆਂ ਦੀ ਭਾਲ ਕਰ ਰਹੇ ਸਨ। ਉਹਨਾਂ ਨੇ ਯਾਤਰੂਆਂ ਤੇ ਗੋਲੀ ਚਲਾਉਣ ਵਾਲਿਆਂ ਨੂੰ ਸੰਭਾਲਣ ਦਾ ਮੌਕਾ ਵੀ ਨਾ ਦਿੱਤਾ ਅਤੇ ਸਾਰਿਆਂ ਨੂੰ ਉੱਥੇ ਹੀ ਭੁੰਨ ਦਿੱਤਾ। ਇੰਜ ਬੇਦੋਸ਼ੀਆਂ ਦਾ ਬਦਲਾ ਨਾਲ ਦੀ ਨਾਲ ਲੈ ਲਿਆ ਗਿਆ। ਦੁਪਹਿਰ ਵੇਲੇ ਮੈਂ ਦਰਬਾਰ ਸਾਹਿਬ ਜਾ ਕੇ ਅੰਦਰ ਮੱਥਾ ਟੇਕ ਆਇਆ ਸੀ। ਚਾਰੇ ਪਾਸੇ ਦਰਵਾਜ਼ੇ ਬੰਦ ਸਨ, ਬਸ ਹਰ ਕੀ ਪੌੜੀ ਵਾਲਾ ਦਰਵਾਜ਼ਾ ਖੁੱਲ੍ਹਾ ਸੀ।
ਮੈਂ ਮੱਥਾ ਟੇਕ ਕੇ ਗੁਰੂ ਸਾਹਿਬ ਅੱਗੇ ਸਿੰਘਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਅਤੇ ਅੰਦਰ ਕੋਈ ਅੱਧਾ ਘੰਟਾ ਬੈਠਾ ਰਿਹਾ। ਉਸ ਵੇਲੇ ਰਾਗੀ ਸਿੰਘ ਇਹ ਸ਼ਬਦ ਪੜ੍ਹ ਰਹੇ ਸਨ, ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਕੋ ਮਾਰ ਨਾ ਸਕੇ ਕੋਇ। ਇਹ ਸ਼ਬਦ ਉਹ ਬੜੇ ਹੀ ਆਨੰਦ ਵਿੱਚ ਪੜ੍ਹ ਰਹੇ ਸਨ। ਮੈਂ ਉੱਥੋਂ ਉੱਠਿਆ ਤੇ ਵੇਖਿਆ ਕਿ ਬਾਹਰ ਪਰਿਕਰਮਾ ਵਿੱਚ ਮੌਤ ਦਾ ਤਾਂਡਵ ਖੁੱਲ੍ਹੇਆਮ ਚੱਲ ਰਿਹਾ ਸੀ। ਮੈਂ ਤੋਂ ਮਤਲਬ ਡਾਕਟਰ ਭਗਵਾਨ ਸਿੰਘ, ਜੋ ਇਸ ਕਿਤਾਬ ਦੇ ਲੇਖਕ ਨੇ, ਉਹ ਵਾਰ-ਵਾਰ ਇਸ ਕਿਤਾਬ ਦੇ ਵਿੱਚ ਵਰਣਨ ਕਰਦੇ ਨੇ ਕਿ ਮੈਂ ਇੱਦਾਂ ਕੀਤਾ, ਮੈਂ ਉੱਥੇ ਸੀ। ਸੋ ਜਿਸ ਕਾਰਨ ਮੈਂ ਦਾ ਮਤਲਬ ਡਾਕਟਰ ਭਗਵਾਨ ਸਿੰਘ ਸਮਝਿਆ ਜਾਵੇ। ਕਾਫੀ ਲਾਸ਼ਾਂ ਨਜ਼ਰ ਆ ਰਹੀਆਂ ਸਨ। ਉਦੋਂ ਤੱਕ ਸਰਾਵਾਂ ਵਾਲੇ ਪਾਸੇ ਪਾਣੀ ਦੀ ਟੈਂਕੀ ਵਿੱਚ ਤੋਪ ਦੇ ਗੋਲੇ ਨਾਲੋਂ ਵੱਡਾ ਛੇਕ ਹੋ ਚੁੱਕਿਆ ਸੀ, ਜਿਸ ਵਿੱਚੋਂ ਪਾਣੀ ਦੀ ਧਾਰ ਵਗ ਰਹੀ ਸੀ। ਇਹ ਟੈਂਕੀ ਸ਼ਾਇਦ ਕੰਪਲੈਕਸ ਵਿੱਚ ਪਾਣੀ ਦੀ ਥੋੜ ਪੈਦਾ ਕਰਨ ਲਈ ਤੋੜੀ ਗਈ ਸੀ, ਕਿਉਂਕਿ ਬਾਹਰੋਂ ਕਨੈਕਸ਼ਨ ਕੱਟਣ ਨਾਲ ਵੀ ਕੰਪਲੈਕਸ ਵਿੱਚ ਪਾਣੀ ਦੀ ਸਪਲਾਈ ਨੂੰ ਕੋਈ ਫਰਕ ਨਹੀਂ ਸੀ ਪਿਆ। ਪਾਣੀ ਦੀ ਟੈਂਕੀ ਉਤਲਾ ਮੋਰਚਾ ਤਾਂ ਪਹਿਲਾਂ ਹੀ ਤੋਪ ਦੇ ਗੋਲਿਆਂ ਨਾਲ ਨਸ਼ਟ ਕਰ ਦਿੱਤਾ ਗਿਆ ਸੀ। ਮੈਂ ਉੱਥੋਂ ਜਰਨੈਲ ਸਾਹਿਬ ਦੀ ਹਦਾਇਤ ਮੁਤਾਬਕ ਹੌਲੀ-ਹੌਲੀ ਚੱਲਦਾ ਹੋਇਆ ਆਪਣੇ ਮੋਰਚੇ ਤੇ ਪਹੁੰਚ ਗਿਆ। ਸਾਡੇ ਥੱਲੇ ਵਾਲਾ ਉਹ ਮੋਰਚਾ ਜਿਸ ਨੂੰ ਅਸੀਂ ਬਣਾਇਆ ਸੀ, ਉੱਥੇ ਕੁਝ ਹੋਰ ਸਿੰਘ ਆ ਗਏ ਸਨ। ਸ਼ਾਮ ਨੂੰ ਇੰਦਰਜੀਤ ਸਿੰਘ ਬਾਗੀ, ਜੋ ਯੂਥ ਅਕਾਲੀ ਦਲ ਦਾ ਜਨਰਲ ਸਕੱਤਰ ਸੀ, ਉਹ ਬੀਬੀ ਅਮਰਜੀਤ ਕੌਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਵੱਲ ਲਿਜਾਣ ਵਾਸਤੇ ਆਇਆ। ਉਹ ਪ੍ਰੋਫੈਸਰ ਧਾਲੀਵਾਲ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ। ਉਹ ਸਾਨੂੰ ਕਹਿਣ ਲੱਗਾ, ਸੰਤਾਂ ਨੇ ਕਿੱਡੀ ਵੱਡੀ ਲੜਾਈ ਵਿੱਢ ਲਈ ਹੈ, ਪਰ ਸਾਡੇ ਕੋਲ ਤਾਂ ਕੋਈ ਹਥਿਆਰ ਹੀ ਨਹੀਂ, ਅਸੀਂ ਮੁਕਾਬਲਾ ਕਿਵੇਂ ਕਰਨਾ ਹੈ? ਜਦ ਕਿ ਉਹ ਲੌਂਗੋਵਾਲ ਦੇ ਸਹਾਇਕ ਗੁਰਚਰਨ ਸਿੰਘ ਦੇ ਗਰੁੱਪ ਵਿੱਚ ਸੀ, ਜਿਨ੍ਹਾਂ ਨੂੰ ਅਕਸਰ ਆਟੋਮੈਟਿਕ ਹਥਿਆਰਾਂ ਨਾਲ ਵੇਖਿਆ ਜਾਂਦਾ ਸੀ। ਪ੍ਰੋਫੈਸਰ ਧਾਲੀਵਾਲ ਮੈਨੂੰ ਕਹਿਣ ਲੱਗੇ ਕਿ ਡਾਕਟਰ ਸਾਹਿਬ, ਜੇ ਇਹ ਇੱਦਾਂ ਕਹਿ ਰਿਹਾ ਹੈ, ਤੁਸੀਂ ਜਾ ਕੇ ਸੰਤਾਂ ਨੂੰ ਕਹੋ ਕਿ ਇਹਨਾਂ ਨੂੰ ਕੁਝ ਹਥਿਆਰ ਦੇ ਦੇਣ। ਮੈਂ ਕਿਹਾ, ਮੈਂ ਚਲਾ ਜਾਂਦਾ ਹਾਂ। ਇਹ ਕੋਈ ਸ਼ਾਮ ਦੇ ਪੰਜ ਵਜੇ ਦਾ ਸਮਾਂ ਸੀ। ਸੰਤ ਜੀ ਭੋਰੇ ਵਿੱਚੋਂ ਨਿਕਲ ਕੇ ਅਕਾਲ ਤਖਤ ਸਾਹਿਬ ਨੂੰ ਜਾਣ ਵਾਲੀ ਵਾਲੀਆਂ ਪੌੜੀਆਂ ਵਿੱਚ ਬੈਠੇ ਹੋਏ ਸਨ। ਉਹਨਾਂ ਨੇ ਗਲ ਵਿੱਚ ਇੱਕ ਗਲ ਵਿੱਚ ਇਕੱਠੀ ਫਤੂਹੀ ਅਤੇ ਤੇੜ ਕਛਹਿਰਾ ਹੀ ਪਾਇਆ ਹੋਇਆ ਸੀ। ਸਿਰ ਉੱਤੇ ਛੋਟੀ ਪੀਲੀ ਕੇਸਕੀ ਬੰਨ੍ਹੀ ਹੋਈ ਸੀ। ਉਹਨਾਂ ਨੇ ਗਾਤਰੇ, ਪਿਸਤੌਲ ਅਤੇ ਹੱਥ ਵਿੱਚ ਥਾਮਸਨ ਗਨ ਫੜੀ ਹੋਈ ਸੀ। ਉਹਨਾਂ ਦੇ ਨਾਲ ਹੀ ਪੌੜੀਆਂ ਕੋਲ Charanjit Singh S L R gun ਲੈ ਕੇ ਤਿਆਰ ਬਰ ਤਿਆਰ ਖੜ੍ਹਾ ਸੀ। ਮੈਂ ਫਤਿਹ ਬੁਲਾਈ ਤਾਂ ਉਹਨਾਂ ਆਪਣੀ ਆਦਤ ਅਨੁਸਾਰ ਮੁਸਕਰਾ ਕੇ ਪੁੱਛਣ ਲੱਗੇ, ਕਿਵੇਂ ਆਏ ਹੋ? ਮੈਂ ਕੋਲ ਹੋ ਕੇ ਸਾਰੀ ਗੱਲ ਦੱਸੀ। ਉਹ ਸੁਣ ਕੇ ਕਹਿਣ ਲੱਗੇ, ਭਾਈ ਅਮਰੀਕ ਸਿੰਘ ਨੂੰ ਦੱਸੋ। ਭਾਈ ਅਮਰੀਕ ਸਿੰਘ ਉੱਥੇ ਨੇੜੇ ਹੀ ਪੰਦਰਾਂ ਵੀਹ ਸਿੰਘਾਂ ਨਾਲ ਬੈਠਾ ਹੋਇਆ ਸੀ ਅਤੇ ਉਸ ਦਾ ਸਾਲਾ ਅਵਤਾਰ ਸਿੰਘ ਧੀਰਾ ਪੱਤਰਾ ਚੌਪਈ ਸਾਹਿਬ ਦਾ ਪਾਠ ਕਰ ਰਿਹਾ ਸੀ। ਮੈਂ ਉਹਨਾਂ ਦੇ ਕੋਲ ਜਾ ਕੇ ਇਹ ਗੱਲ ਦੱਸੀ ਤਾਂ ਮੈਨੂੰ ਕਹਿਣ ਲੱਗੇ ਕਿ ਜਰਨੈਲ ਸਾਹਿਬ ਭੋਰੇ ਵਿੱਚ ਹਨ, ਉਹਨਾਂ ਨੂੰ ਬੁਲਾ ਲਿਆਓ। ਜਰਨੈਲ ਸਾਹਿਬ ਨੇ ਆ ਕੇ ਭਾਈ ਅਮਰੀਕ ਸਿੰਘ ਨਾਲ ਸਲਾਹ ਕੀਤੀ ਅਤੇ ਉਹਨਾਂ ਨੇ ਇੱਕ ਥ੍ਰੀ ਨਟ ਥ੍ਰੀ ਦੀ ਰਾਈਫਲ ਅਤੇ ਕੁਝ ਰੌਂਦ ਇੰਦਰਜੀਤ ਸਿੰਘ ਬਾਗੀ ਨੂੰ ਦੇ ਦਿੱਤੇ, ਜਿਸ ਨੂੰ ਲੈ ਕੇ ਉਹ ਬੀਬੀ ਅਮਰਜੀਤ ਕੌਰ ਨਾਲ ਤੇਜਾ ਸਿੰਘ ਸਮੁੰਦਰੀ ਹਾਲ ਵੱਲ ਚਲਾ ਗਿਆ।
ਜਦੋਂ ਮੈਂ ਤੁਰਨ ਲੱਗਾ ਤਾਂ ਚਰਨਜੀਤ ਸਿੰਘ ਚੰਨੀ ਨੇ ਮੈਨੂੰ ਪੁੱਛਿਆ, ਮੈਂ ਤੁਹਾਡੇ ਮੋਰਚੇ ਤੇ ਆ ਜਾਵਾਂ? ਮੈਂ ਕਿਹਾ, ਆ ਜਾ, ਸਾਨੂੰ ਕੀ ਇਤਰਾਜ਼ ਹੈ। ਉਹ ਉਸੇ ਵੇਲੇ ਆਪਣੀ ਐਸ ਐਲ ਆਰ ਕਿਸੇ ਹੋਰ ਸਿੰਘ ਨੂੰ ਫੜਾ ਕੇ ਇੱਕ ਥਾਮਸਨ ਗਨ ਅਤੇ ਕਾਰਤੂਸਾਂ ਦਾ ਝੋਲਾ ਲੈ ਕੇ ਮੇਰੇ ਨਾਲ ਆ ਗਿਆ। ਚੰਨੀ ਦੇ ਆਉਣ ਨਾਲ ਸਾਡੇ ਮੋਰਚੇ ਵਿੱਚ ਰੌਣਕ ਆ ਗਈ। ਇੱਕ ਤਰ੍ਹਾਂ ਜਿਵੇਂ ਸਾਰੀ ਵਿਉਂਤਬੰਦੀ ਹੀ ਬਦਲ ਗਈ। ਇਸ ਦਾ ਆਉਣ ਵਾਲੀਆਂ ਘਟਨਾਵਾਂ ਉੱਤੇ ਬਹੁਤ ਅਸਰ ਪਿਆ। ਵੱਡੀਆਂ ਲੜਾਈਆਂ ਵਿੱਚ ਇਸ ਤਰ੍ਹਾਂ ਦੇ ਕਰਿਸ਼ਮੇ ਅਕਸਰ ਵਾਪਰ ਜਾਂਦੇ ਹਨ। ਉਦੋਂ ਹੀ ਗੁਰਚਰਨ ਸਿੰਘ ਸੈਦਪੁਰ ਮੈਨੂੰ ਆਪਣੀ ਗੰਨ ਫੜਾ ਕੇ ਕਹਿਣ ਲੱਗਾ ਕਿ ਮੈਂ ਰਹਿਰਾਸ ਸਾਹਿਬ ਦਾ ਪਾਠ ਕਰ ਆਵਾਂ, ਪਰ ਉਸ ਤੋਂ ਬਾਅਦ ਉਸ ਦਾ ਸਾਡੇ ਨਾਲ ਕੋਈ ਮੇਲ ਨਾ ਹੋਇਆ। ਕਰਫਿਊ ਲੱਗੇ ਨੂੰ ਅਠਤਾਲੀ ਘੰਟੇ ਹੋ ਚੁੱਕੇ ਸਨ। ਅੱਜ ਰਾਤ ਆਖਰੀ ਲੜਾਈ ਲਈ ਫੌਜ ਨੇ ਅੰਦਰ ਪ੍ਰਵੇਸ਼ ਕਰਨ ਦਾ ਫੈਸਲਾ ਕੀਤਾ ਅਤੇ ਰਾਤ ਨੌ ਵਜੇ ਤੋਂ ਕਰਫਿਊ ਬਾਰਾਂ ਘੰਟੇ ਲਈ ਜਾਣੀ ਛੇ ਜੂਨ ਸਵੇਰੇ ਨੌ ਵਜੇ ਤੱਕ ਹੋਰ ਵਧਾ ਦਿੱਤਾ। ਅੰਮ੍ਰਿਤਸਰ ਦੇ ਲੋਕ ਪਿਛਲੇ ਇੱਕ ਹਫ਼ਤੇ ਤੋਂ ਅਤੇ ਪੂਰੇ ਪੰਜਾਬ ਦੇ ਲੋਕ ਤਿੰਨ ਦਿਨ ਤੋਂ ਅੰਦਰ ਹੀ ਤਾੜੇ ਹੋਏ ਸਨ। ਬਿਜਲੀ, ਫੋਨ, ਅਖਬਾਰ, ਦੁੱਧ ਆਦਿ ਸਭ ਕੁਝ ਬੰਦ ਸੀ। ਅੰਦਰਲੇ ਸਿੰਘਾਂ ਨੇ ਭਾਰਤੀ ਫੌਜ ਦੀ ਯੋਜਨਾ ਨੂੰ ਵਾਇਰਲੈਸ ਰਾਹੀਂ ਸੁਣ ਕੇ ਡੀਕੋਡ ਕੀਤਾ ਕਿ ਫੌਜ ਰਾਤ ਸਾਢੇ ਨੌ ਵਜੇ ਅਗਲੀ ਕਾਰਵਾਈ ਸ਼ੁਰੂ ਕਰੇਗੀ, ਜਿਸ ਵਿੱਚ ਸਭ ਤੋਂ ਪਹਿਲਾਂ ਬੀ ਐਸ ਐਫ ਦੀਆਂ ਦੋ ਕੰਪਨੀਆਂ, ਹੋਟਲ ਟੈਂਪਲ ਵਿਊ ਅਤੇ ਸੀ ਆਰ ਪੀ ਦੀਆਂ ਦੋ ਕੰਪਨੀਆਂ ਵੱਲੋਂ ਬ੍ਰਹਮਬੂਟਾ ਅਖਾੜੇ ਨੂੰ ਕਬਜ਼ੇ ਵਿੱਚ ਲੈ ਕੇ ਉੱਥੋਂ ਛੱਤਾਂ ਤੋਂ ਲੰਗਰ ਹਾਲ ਅਤੇ ਪਰਿਕਰਮਾ ਤੱਕ ਪਹੁੰਚ ਬਣਾਈ ਜਾਵੇਗੀ ਅਤੇ ਘੰਟਾ ਘਰ ਡਿਉਢੀ ਉਤਲੇ ਮੋਰਚਿਆਂ ਨੂੰ ਨਸ਼ਟ ਕੀਤਾ ਜਾਵੇਗਾ। ਇਸ ਤੋਂ ਬਾਅਦ ਘੰਟਾ ਘਰ ਵਾਲੇ ਗੇਟ ਤੋਂ ਦਾਖਲ ਹੋ ਕੇ ਰਸਤੇ ਦੇ ਮੋਰਚੇ ਸਾਫ਼ ਕਰਕੇ ਪਰਿਕਰਮਾ ਵਿੱਚ ਦੀ ਅਕਾਲ ਤਖਤ ਵੱਲ ਵਧਿਆ ਜਾਵੇਗਾ। ਇਸ ਕੰਮ ਲਈ ਦਸ ਗਾਰਡ ਦੀਆਂ ਦੋ ਕੰਪਨੀਆਂ, ਸਪੈਸ਼ਲ ਵਲੰਟੀਅਰ ਫੋਰਸ ਦੇ ਚਾਰ ਸੌ ਕਮਾਂਡੋਜ਼ ਨੂੰ ਨਿਯੁਕਤ ਕੀਤਾ ਗਿਆ। ਇਹਨਾਂ ਕਮਾਂਡੋਆਂ ਨੇ ਅੰਦਰ ਅੰਦਰ ਸੀ ਐਸ ਗੈਸ ਦੇ ਬੰਬ ਸੁੱਟ ਕੇ ਸਿੰਘਾਂ ਨੂੰ ਬੇਹੋਸ਼ ਕਰਕੇ ਰਾਤ ਇੱਕ ਵਜੇ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਕਬਜ਼ਾ ਕਰਨਾ ਸੀ, ਕਿਉਂਕਿ ਇਹਨਾਂ ਨੂੰ ਹੀ ਇਸ ਦੀ ਟ੍ਰੇਨਿੰਗ ਦਿੱਤੀ ਗਈ ਸੀ। ਇਹਨਾਂ ਦੇ ਨਾਲ ਹੀ ਅੰਦਰ ਦਾਖਲ ਹੋ ਕੇ ਪੈਰਾ ਕਮਾਂਡੋਜ਼ ਦੀ ਇੱਕ ਕੰਪਨੀ ਨੇ ਟੋਬਿਆਂ ਨੂੰ ਨਾਲ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਸਰੋਵਰ ਰਾਹੀਂ ਸ੍ਰੀ ਦਰਬਾਰ ਸਾਹਿਬ ਉੱਤੇ ਕਬਜ਼ਾ ਕਰਨਾ ਸੀ। ਇਸ ਇਸ ਦੇ ਸਾਹਮਣੇ ਆਟਾ ਮੰਡੀ ਵਾਲੇ ਦਰਵਾਜ਼ੇ ਤੋਂ ਪੰਦਰਾਂ ਕੁਮਾਊਂ ਅਤੇ ਨੌ ਗੜਵਾਲ ਦੀਆਂ ਦੋ ਦੋ ਕੰਪਨੀਆਂ ਐਂਟਰੀ ਕਰਕੇ ਪਰਿਕਰਮਾ ਤੋਂ ਅਕਾਲ ਤਖਤ ਵੱਲ ਵਧਣਗੀਆਂ। ਇਸ ਦੇ ਨਾਲ ਹੀ ਛੱਬੀ ਮਦਰਾਸ ਅਤੇ ਪੰਦਰਾਂ ਕੁਮਾਊਂ ਦੀਆਂ ਚਾਰ ਕੰਪਨੀਆਂ ਲੰਗਰ ਹਾਲ ਅਤੇ ਸਰਾਵਾਂ ਵੱਲ ਦਾ ਲੋਹੇ ਦਾ ਗੇਟ ਤੋੜ ਕੇ ਅੰਦਰ ਵੜਨਗੀਆਂ, ਜਿੱਥੋਂ ਛੱਬੀ ਮਦਰਾਸ ਲੰਗਰ ਦੇ ਸਾਹਮਣਿਓਂ ਪਰਿਕਰਮਾ ਵਿੱਚ ਦਾਖਲ ਹੋਵੇਗੀ, ਜਦਕਿ ਪੰਦਰਾਂ ਕੁਮਾਊਂ ਅਤੇ ਨੌ ਗੜਵਾਲ ਸੀ ਆਰ ਪੀ ਐਫ ਅਤੇ ਬੀ ਐਸ ਐਫ ਨਾਲ ਮਿਲ ਕੇ ਹੋਸਟਲ ਸਮੂਹ ਦੀਆਂ ਇਮਾਰਤਾਂ ਉੱਤੇ ਕਬਜ਼ਾ ਕਰਨਗੇ।
ਇਹ ਸਾਰੀ ਕਾਰਵਾਈ ਨੂੰ ਰਾਤ ਇੱਕ ਵਜੇ ਤੱਕ ਮੁਕੰਮਲ ਕਰ ਲਿਆ ਜਾਣਾ ਸੀ। ਉਸ ਤੋਂ ਬਾਅਦ ਸਫਾਈ ਦੀ ਮੁਹਿੰਮ ਸ਼ੁਰੂ ਕਰਨੀ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਫੌਜ ਅਜਿਹੇ ਦਾਅਵੇ ਕਰ ਰਹੀ ਸੀ ਕਿ ਉਸ ਨੂੰ ਸਖਤ ਹਦਾਇਤਾਂ ਸਨ ਕਿ ਦਰਬਾਰ ਸਾਹਿਬ ਵੱਲ ਘੱਟ ਘੱਟ ਤੋਂ ਘੱਟ ਬਲ ਪ੍ਰਯੋਗ ਕਰਨਾ ਹੈ, ਪਰ ਉਸਨੇ ਕਬਜ਼ਾ ਕਰਨ ਵਾਲੀਆਂ ਇਮਾਰਤਾਂ ਵਿੱਚ ਦਰਬਾਰ ਸਾਹਿਬ ਨੂੰ ਸਭ ਤੋਂ ਪਹਿਲਾਂ ਚੁਣਿਆ, ਜਦਕਿ ਉਹਨਾਂ ਨੂੰ ਪਤਾ ਸੀ ਕਿ ਉੱਥੇ ਕੋਈ ਮੋਰਚਾ ਨਹੀਂ, ਕਿਉਂਕਿ ਉਹਨਾਂ ਵੱਲ ਉੱਥੋਂ ਕੋਈ ਫਾਇਰ ਨਹੀਂ ਸੀ ਆਇਆ। ਐਸ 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 ਐਫ ਅਤੇ ਦਸ ਗਾਰਡਜ਼ ਨੇ ਜਿੱਥੋਂ ਘੰਟਾ ਘਰ ਵਾਲੇ ਪਾਸਿਓਂ ਪ੍ਰਵੇਸ਼ ਕਰਨਾ ਸੀ, ਉੱਥੇ ਟੈਂਕਾਂ ਨੇ ਆਪਣੀਆਂ ਮਸ਼ੀਨ ਗੰਨਾਂ ਅਤੇ ਤੋਪਾਂ ਨਾਲ ਘੰਟਾ ਘਰ ਉੱਤਲੇ ਮੋਰਚਿਆਂ ਨੂੰ ਉਡਾ ਕੇ ਉਹਨਾਂ ਨੂੰ ਕਵਰ ਫਾਇਰ ਦੇਣਾ ਸੀ। ਇੱਥੇ ਟੋਬਿਆਂ ਅਤੇ ਪੈਰਾ ਟੋਬਿਆਂ ਟੋਬਿਆਂ ਅਤੇ ਪੈਰਾ ਕਮਾਂਡੋਜ਼ ਨੂੰ ਲੈ ਕੇ ਆਉਣ ਵਾਲੀਆਂ ਅੱਠ ਬਖਤਰਬੰਦ ਗੱਡੀਆਂ ਖੜ੍ਹੀਆਂ ਸਨ, ਜਿਨ੍ਹਾਂ ਵਿੱਚੋਂ ਨਿਕਲ ਕੇ ਉਹਨਾਂ ਨੇ ਅੰਦਰ ਪ੍ਰਵੇਸ਼ ਕਰਨਾ ਸੀ। ਇਸੇ ਤਰ੍ਹਾਂ ਤਿੰਨ ਟੈਂਕਾਂ, ਸੱਤ ਬਖਤਰਬੰਦ ਗੱਡੀਆਂ, ਛੱਬੀ ਮਦਰਾਸ ਨਾਲ ਸਰਾਵਾਂ ਵਾਲੇ ਪਾਸਿਓਂ ਵਧਣਾ ਸੀ। ਫੌਜ ਕੋਲ ਤੋਪਖਾਨੇ ਵਿੱਚ ਇੱਕ ਸੌ ਪੰਜ ਐਮ ਐਮ ਦੀਆਂ ਭਾਰੀ ਤੋਪਾਂ, ਵੀੜੇ ਹੋਏ ਅਠੱਤੀ ਟਨ ਬਵੰਜਾ ਟੈਂਕ, ਜਿਨ੍ਹਾਂ ਉੱਤੇ ਬਾਰਾਂ ਪੁਆਇੰਟ ਸੱਤ ਐਮ ਐਮ ਮਸ਼ੀਨ ਗੰਨਾਂ ਫਿੱਟ ਸਨ, ਜੋ ਇੱਕ ਹਜ਼ਾਰ ਰਾਉਂਡ ਪਰ ਮਿੰਟ ਫਾਇਰ ਕਰਦੀਆਂ ਸਨ। ਤੋਪਖਾਨੇ ਵਿੱਚ ਪੱਚੀ ਪਾਊਂਡਰ ਤੋਪਾਂ, ਤਿੰਨ ਪੁਆਇੰਟ ਸੱਤ ਹਾਵਿਟਜ਼ਰ ਮਾਊਂਟੇਨ ਗੰਨਾਂ, ਇੱਕ ਸੌ ਵੀਹ ਐਮ ਐਮ ਮਾਰਟਨ ਗੰਨਾਂ ਅਤੇ ਹਾਵਲ ਗੰਨਾਂ ਸ਼ਾਮਲ ਸਨ। ਪੋਲੈਂਡ ਦੀਆਂ ਬਣੀਆਂ ਹੋਈਆਂ ਅੱਠ ਪਹੀਆ ਓਟੀ ਜੌਂਟ ਬਖਤਰਬੰਦ ਗੱਡੀਆਂ ਅਤੇ ਹੈਲੀਕਾਪਟਰ ਵੀ ਮੌਜੂਦ ਸਨ। ਸੋ ਫੌਜ ਨੇ ਪੂਰੀ ਤਿਆਰੀ ਨਾਲ ਹਮਲਾ ਕਰਨ ਦੀ ਯੋਜਨਾ ਬਣਾਈ ਸੀ, ਜੋ ਸਿੰਘਾਂ ਨੂੰ ਪਤਾ ਲੱਗ ਗਈ। ਸਾਰੇ ਮੋਰਚਿਆਂ ਵਿਚਲੇ ਸਿੰਘਾਂ ਨੂੰ ਫੌਜ ਦੀ ਰਣਨੀਤੀ ਦੀਆਂ ਸਾਰੀਆਂ ਉਹਨਾਂ ਨੂੰ ਲੋੜੀਂਦਾ ਗੋਲੀ, ਸਿੱਕਾ ਅਤੇ ਹੋਰ ਸਮਾਨ ਵੀ ਭੇਜ ਦਿੱਤਾ ਗਿਆ ਸੀ। ਇਹ ਹਦਾਇਤਾਂ ਵੀ ਦਿੱਤੀਆਂ ਗਈਆਂ ਸਨ ਕਿ ਜਿੰਨਾ ਚਿਰ ਫੌਜ ਰੇਂਜ ਵਿੱਚ ਨਾ ਆਵੇ, ਕੋਈ ਗੋਲੀ ਨਾ ਚਲਾਵੇ। ਇਸ ਖਬਰ ਨਾਲ ਤਿੰਨ ਦਿਨ ਤੋਂ ਆਹਮਣੇ ਆਹਮੋ ਸਾਹਮਣੇ ਮੁਕਾਬਲੇ ਲਈ ਤਿਆਰ ਬੈਠੇ ਸਿੰਘ ਪੂਰੇ ਜੋਸ਼ ਵਿੱਚ ਆ ਚੁੱਕੇ ਸਨ। ਫੌਜ ਨੇ ਆਪਣੀ ਕਾਰਵਾਈ ਇੱਕ ਘੰਟਾ ਲੇਟ ਸ਼ੁਰੂ ਕੀਤੀ। ਪਹਿਲੇ ਮੁਕਾਬਲੇ ਵਿੱਚ ਹੋਟਲ ਟੈਂਪਲ ਵਿਊ ਅਤੇ ਬ੍ਰਹਮ ਬੂਟਾ ਅਖਾੜੇ ਉਤਲੇ ਮੋਰਚਿਆਂ ਨੂੰ ਕਬਜ਼ੇ ਵਿੱਚ ਲੈਣ ਵਿੱਚ ਫੌਜ ਨੂੰ ਕੋਈ ਖਾਸ ਮੁਸ਼ਕਲ ਨਾ ਆਈ, ਕਿਉਂਕਿ ਉੱਥੇ ਬਖਤਰਬੰਦ ਗੱਡੀਆਂ ਆ ਜਾਣ ਕਾਰਨ ਸਿੰਘ ਪਹਿਲਾਂ ਹੀ ਉਹ ਮੋਰਚੇ ਛੱਡ ਕੇ ਪਿਛਲੇ ਮਜ਼ਬੂਤ ਮੋਰਚਿਆਂ ਵਿੱਚ ਚਲੇ ਗਏ ਸਨ। ਉੱਥੇ ਖੁੱਲ੍ਹੀ ਛੱਤ ਉੱਤੇ ਆ ਕੇ ਫੌਜ ਦਾ ਨੁਕਸਾਨ ਕਰਕੇ ਵਾਪਸ ਸੁਰੱਖਿਅਤ ਥਾਂ ਤੇ ਪਹੁੰਚ ਜਾਂਦੇ ਸਨ। ਜਦ ਕਮਾਂਡੋਆਂ ਨੂੰ ਇਹਨਾਂ ਇਮਾਰਤਾਂ ਵਿੱਚ ਦਾਖਲ ਹੋਏ ਜਦ ਕਮਾਂਡੋ ਉਹਨਾਂ ਇਮਾਰਤਾਂ ਵਿੱਚ ਦਾਖਲ ਹੋਏ ਤਾਂ ਸਿੰਘ ਮੁਕਾਬਲਾ ਕਰਦੇ ਹੋਏ ਪਰਿਕਰਮਾ ਵਿੱਚ ਆ ਗਏ। ਫੌਜ ਨੂੰ ਲੱਗਦਾ ਸੀ ਕਿ ਹੋਟਲ ਟੈਂਪਲ ਵਿਊ ਦੀ ਉੱਚੀ ਇਮਾਰਤ ਤੋਂ ਅੰਦਰਲੇ ਮੋਰਚਿਆਂ ਨੂੰ ਨਿਸ਼ਾਨਾ ਬਣਾਉਣਾ ਸੌਖਾ ਹੋ ਜਾਵੇਗਾ, ਪਰ ਸਾਹਮਣੇ ਘੰਟਾ ਘਰ ਉੱਤੇ ਮੋਰਚੇ ਸੰਭਾਲੇ ਬੈਠੇ ਸਿੰਘਾਂ ਨੇ ਉਹਨਾਂ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਜੋ ਵੀ ਫੌਜੀ ਛੱਤ ਤੇ ਆਉਂਦੇ, ਸਿੰਘ ਉਹਨਾਂ ਨੂੰ ਢੇਰੀ ਕਰ ਦਿੰਦੇ। ਭਾਵੇਂ ਟੈਂਕਾਂ ਉੱਪਰਲੀਆਂ ਮਸ਼ੀਨ ਗੰਨਾਂ ਘੰਟਾ ਘਰ ਵਾਲੀ ਵਾਹੀ ਦੇ ਬਨੇਰਿਆਂ ਨੂੰ ਉਡਾ ਰਹੀਆਂ ਸਨ, ਫਿਰ ਵੀ ਸਿੰਘ ਫੌਜੀਆਂ ਨੂੰ ਅੱਗੇ ਨਹੀਂ ਸੀ ਵਧਣ ਦੇ ਰਹੇ। ਉੱਥੇ ਦਮਦਮੀ ਟਕਸਾਲ ਦੇ ਜੁਝਾਰੂ ਸਿੰਘਾਂ ਨੇ ਬ੍ਰਹਮ ਬੂਟਾ ਅਤੇ ਟੈਂਪਲ ਵਿਊ ਦੀਆਂ ਛੱਤਾਂ ਫੌਜ ਦੀਆਂ ਲੋਥਾਂ ਨਾਲ ਭਰ ਦਿੱਤੀਆਂ। ਲੰਗਰ ਵਾਲੇ ਸਿੰਘ ਵੀ ਉਹਨਾਂ ਦਾ ਪੂਰਾ ਸਾਥ ਦੇ ਰਹੇ ਸਨ। ਬ੍ਰਹਮ ਬੂਟੇ ਵੱਲ ਸੀ ਆਰ ਪੀ ਐਫ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਸਨ। ਫੌਜ ਨੇ ਉੱਥੇ ਟੈਂਕਾਂ ਨਾਲ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ, ਜਿਸ ਕਰਕੇ ਸਿੰਘਾਂ ਨੂੰ ਸੁਰੱਖਿਅਤ ਥਾਂ ਤੇ ਹੋਣਾ ਪਿਆ। ਅਸਲ ਵਿੱਚ ਸਿੰਘਾਂ ਕੋਲ ਟੈਂਕ ਦੇ ਮੁਕਾਬਲੇ ਦਾ ਕੋਈ ਹਥਿਆਰ ਨਹੀਂ ਸੀ। ਇਸ ਮੌਕੇ ਦਾ ਫਾਇਦਾ ਉਠਾ ਕੇ ਫੌਜ ਨੇ ਘੰਟਾਘਰ ਵਾਲੇ ਦਰਵਾਜ਼ੇ ਤੋਂ ਅੰਦਰ ਦਾਖਲ ਹੋਣਾ ਸ਼ੁਰੂ ਕਰ ਦਿੱਤਾ। ਸਿੰਘਾਂ ਨੇ ਰਣਨੀਤੀ ਅਧੀਨ ਫੌਜ ਦੇ ਅੰਦਰ ਆਉਣ ਵਿੱਚ ਕੋਈ ਰੁਕਾਵਟ ਨਾ ਪਾਈ। ਮੈਨੂੰ ਚਰਨਜੀਤ ਕਹਿਣ ਲੱਗਾ ਕਿ ਆਪਾਂ ਨਾਲ ਦੇ ਕਮਰੇ ਵਿੱਚ ਹੋ ਜਾਈਏ। ਇਹ ਕਮਰਾ ਬੀਬੀ ਅਮਰਜੀਤ ਕੌਰ ਦਾ ਸੀ, ਜੋ ਸ਼ਾਮੀਂ ਇੰਦਰਜੀਤ ਸਿੰਘ ਬਾਗੀ ਨਾਲ ਸਰਾਂ ਵਾਲੇ ਪਾਸੇ ਚਲੇ ਗਈ ਸੀ। ਚਰਨਜੀਤ ਨੇ ਮੇਰੇ ਅਤੇ ਪ੍ਰੋਫੈਸਰ ਧਾਲੀਵਾਲ ਦੇ ਮੋਢਿਆਂ ਦਾ ਆਸਰਾ ਲੈ ਕੇ ਦੋਵੇਂ ਪੈਰ ਜੋੜ ਕੇ ਬੂਹੇ ਦੇ ਮਾਰੇ ਬੂਹੇ ਤੇ ਮਾਰੇ ਤੇ ਬੂਹਾ ਖੁੱਲ੍ਹ ਗਿਆ। ਅਸੀਂ ਅੰਦਰ ਜਾ ਕੇ ਵੇਖਿਆ ਕਿ ਉੱਥੇ ਕੁਝ ਖਾਣ ਪੀਣ ਦਾ ਸਮਾਨ ਅਤੇ ਪਾਣੀ ਦਾ ਪ੍ਰਬੰਧ ਵੀ ਸੀ। ਅਸੀਂ ਆਸੇ-ਪਾਸੇ ਦਾ ਜਾਇਜ਼ਾ ਲਿਆ ਤਾਂ ਪਤਾ ਲੱਗਿਆ ਕਿ ਇੱਥੇ ਪਰਿਕਰਮਾ ਵਿੱਚ ਵੀ ਵੇਖਿਆ ਤਾਂ ਪਤਾ ਲੱਗਿਆ ਕਿ ਇੱਥੋਂ ਪਰਿਕਰਮਾ ਵਿੱਚ ਵੀ ਵੇਖਿਆ ਜਾ ਸਕਦਾ ਸੀ। ਜਦੋਂ ਘੰਟਾ ਘਰ ਵਾਲੀ ਬਾਹੀ ਉਤਲੇ ਮੋਰਚਿਆਂ ਅਤੇ ਫੌਜ ਜ਼ਬਰਦਸਤ ਗੋਲਾਕਾਰੀ ਗੋਲਾਬਾਰੀ ਕਰ ਰਹੀ ਸੀ ਤਾਂ ਅਸੀਂ ਵੇਖਿਆ ਕਿ ਘੰਟਾ ਘਰ ਵਾਲੇ ਪਾਸਿਓਂ ਮੁੱਖ ਦਰਵਾਜ਼ੇ ਤੋਂ ਕੁਝ ਕਾਲੇ ਜਿਹੇ ਪਰਛਾਵੇਂ ਅੰਦਰ ਆ ਰਹੇ ਸਨ ਅਤੇ ਪਰਿਕਰਮਾ ਦੇ ਚਿੱਟੇ ਪੱਥਰ ਉੱਤੇ ਸਾਫ਼ ਨਜ਼ਰ ਆ ਰਹੇ ਸਨ। ਅਸਲ ਵਿੱਚ ਉਹ ਫੌਜ ਅਤੇ ਐਸ ਐਸ ਐਫ ਦੇ ਕਮਾਂਡੋ ਸਨ, ਜਿਨ੍ਹਾਂ ਨੇ ਕਾਲੀਆਂ ਵਰਦੀਆਂ ਪਹਿਨੀਆਂ ਸਨ। ਜਨਰਲ ਬਰਾੜ ਉਹਨਾਂ ਨੂੰ ਹੀ ਆਪਣੇ ਕਾਲੇ ਭੂਤ ਦੱਸਦਾ ਸੀ। ਉਹ ਪਰਛਾਵੇਂ ਇੰਨੀ ਤਾਦਾਦ ਵਿੱਚ ਅੰਦਰ ਆਏ ਕਿ ਗਿਣਤੀ ਕਰਨੀ ਵੀ ਸੰਭਵ ਨਹੀਂ ਸੀ। ਉਹ ਪੁਜ਼ੀਸ਼ਨਾਂ ਲੈਂਦੇ ਅੱਗੇ ਵਧਦੇ ਹੋਏ ਬਾਬਾ ਬੁੱਢਾ ਸਾਹਿਬ ਦੀ ਬੇਰੀ ਕੋਲੋਂ ਸਬੀਲ ਵਾਲੇ ਬਰਾਂਡਿਆਂ ਤੱਕ ਆ ਗਏ ਸਨ, ਪਰ ਉਦੋਂ ਤੱਕ ਉਹਨਾਂ ਤੇ ਕਿਸੇ ਪਾਸਿਓਂ ਕੋਈ ਫਾਇਰ ਨਹੀਂ ਸੀ ਹੋ ਰਿਹਾ। ਫਿਰ ਉਹ ਅਕਾਲ ਤਖਤ ਦੇ ਵਿਹੜੇ ਤੱਕ ਪਹੁੰਚ ਗਏ। ਅਸਲ ਵਿੱਚ ਇਹਨਾਂ ਨੇ ਹੀ ਅਕਾਲ ਤਖਤ ਅੰਦਰ ਜ਼ਹਿਰੀਲੀ ਗੈਸ ਦੇ ਵਾਲੇ ਬੰਬ ਸੁੱਟ ਕੇ ਸਿੰਘਾਂ ਨੂੰ ਬੇਹੋਸ਼ ਕਰਨਾ ਸੀ ਅਤੇ ਫਿਰ ਬੇਹੋਸ਼ ਸਿੰਘਾਂ ਨੂੰ ਮਾਰ ਕੇ ਜਾਂ ਹਿਰਾਸਤ ਵਿੱਚ ਲੈ ਕੇ ਅਕਾਲ ਤਖਤ ਤੇ ਕਬਜ਼ਾ ਕਰਨਾ ਸੀ। ਜਦੋਂ ਉਹ ਕਮਾਂਡੋਜ਼ ਪੂਰੀ ਤਰ੍ਹਾਂ ਮਾਰ ਹੇਠ ਆ ਗਏ ਤਾਂ ਸਾਹਮਣੇ ਅਕਾਲ ਤਖਤ ਦੀ ਸੱਜੀ ਬਾਹੇ ਸੱਜੀ ਬਾਹੀ ਵਾਲੇ ਮੋਰਚਿਆਂ ਤੋਂ ਸਿੰਘਾਂ ਨੇ ਉਹਨਾਂ ਤੇ ਫਾਇਰ ਖੋਲ੍ਹ ਦਿੱਤਾ। ਗੋਲੀ ਆਉਣ ਤੇ ਉਹ ਬਚਾਅ ਲਈ ਪਿੱਛੇ ਨੂੰ ਭੱਜ ਕੇ ਬਰਾਂਡਿਆਂ ਵੱਲ ਹੋਏ ਤਾਂ ਲੰਗਰ ਵਾਲੀ ਬਾਹੀ ਤੋਂ ਉੱਪਰੋਂ, ਘੰਟਾ ਘਰ ਵਾਲੀ ਛੱਤ ਤੋਂ ਅਤੇ ਪਰਿਕਰਮਾ ਵਿਚਲੇ ਕਮਰਿਆਂ ਤੋਂ ਉਹਨਾਂ ਉੱਤੇ ਜ਼ਬਰਦਸਤ ਫਾਇਰ ਹੋਣ ਲੱਗਾ ਅਤੇ ਉਹ ਚੀਕਾਂ ਮਾਰਦੇ ਜਿੱਧਰ ਨੂੰ ਮੂੰਹ ਹੋਇਆ ਉੱਧਰ ਨੂੰ ਭੱਜਣ ਲੱਗੇ। ਕਈਆਂ ਨੇ ਸਰੋਵਰ ਵਿੱਚ ਛਾਲਾਂ ਮਾਰ ਦਿੱਤੀਆਂ, ਪਰ ਸਿੰਘਾਂ ਨੇ ਉਹਨਾਂ ਵਿੱਚੋਂ ਇੱਕ ਵੀ ਜਿਉਂਦਾ ਨਾ ਛੱਡਿਆ। ਪਰਿਕਰਮਾ ਵਿੱਚ ਲੋਥਾਂ ਦੇ ਕਾਲੇ ਢੇਰ ਲੱਗ ਗਏ। ਸਰੋਵਰ ਵਿੱਚ ਵੀ ਉਹਨਾਂ ਦੀਆਂ ਲਾਸ਼ਾਂ ਤੈਰ ਰਹੀਆਂ ਸਨ। ਜਦੋਂ ਸਿੰਘਾਂ ਸਿੰਘ ਇਹਨਾਂ ਨੂੰ ਸੋਧਾ ਲਾ ਰਹੇ ਸਨ ਤਾਂ ਐਨ ਉਸੇ ਵੇਲੇ ਇਸ ਤਰ੍ਹਾਂ ਦੇ ਹੀ ਪਰਛਾਵੇਂ ਆਟਾ ਮੰਡੀ ਵੱਲੋਂ ਰੈਫਰੈਂਸ ਲਾਇਬ੍ਰੇਰੀ ਵਾਲੀ ਬਾਹੀ ਦੇ ਬਰਾਂਡਿਆਂ ਅਤੇ ਪਰਿਕਰਮਾ ਵਿੱਚ ਖਿੱਲਰੇ ਹੋਏ ਅੱਗੇ ਵਧਦੇ ਨਜ਼ਰ ਆਏ, ਜੋ ਉਸ ਡਿਉਢੀ ਵੱਲੋਂ ਕੜਾਹ ਪ੍ਰਸ਼ਾਦ ਵਾਲੇ ਕਮਰਿਆਂ ਤੱਕ ਪਹੁੰਚ ਗਏ। ਉਹਨਾਂ ਸੋਚਿਆ ਕਿ ਇਹ ਬਾਰੀ ਬਾਹੀ ਬਿਲਕੁਲ ਖਾਲੀ ਹੈ ਅਤੇ ਅਕਾਲ ਤਖਤ ਵਾਲੇ ਸਿੰਘ ਦੂਜੇ ਬੰਨੇ ਰੁੱਝੇ ਹੋਏ ਹਨ, ਇਸ ਲਈ ਮੌਕੇ ਦਾ ਫਾਇਦਾ ਉਠਾਈਏ। ਪਰ ਸਿੰਘ ਤਾਂ ਖੁਦ ਉਹਨਾਂ ਲਈ ਜਾਲ ਵਿਛਾ ਰਹੇ ਸਨ। ਜਦੋਂ ਉਹਨਾਂ ਤੇ ਪਰਕਰਮਾ ਵਾਲੇ ਕਮਰਿਆਂ ਤੋਂ, ਬਾਬਾ ਸਵਾਇਆ ਸਿੰਘ ਦੀ ਸਬੀਲ ਤੋਂ ਅਤੇ ਰੈਫਰੈਂਸ ਲਾਇਬ੍ਰੇਰੀ ਵਾਲੀ ਡਿਉਢੀ ਤੋਂ ਮੀਂਹ ਵਾਂਗ ਗੋਲੀ ਵਰ੍ਹੀ ਤਾਂ ਉਹਨਾਂ ਵਿੱਚੋਂ ਵੀ ਕੋਈ ਆਪਣੀ ਜਾਨ ਨਾ ਬਚਾ ਸਕਿਆ। ਸੋ ਸਿੰਘਾਂ ਨੇ ਕਾਫੀ ਨੁਕਸਾਨ ਕੀਤਾ ਆਰਮੀ ਵਾਲਿਆਂ ਦਾ, ਜੋ ਇਸ ਕਿਤਾਬ ਦੇ ਵਿੱਚ ਡਿਟੇਲ ਵਿੱਚ ਜ਼ਿਕਰ ਕੀਤਾ ਹੋਇਆ, ਕਿਉਂਕਿ ਇਹਨਾਂ ਦੇ ਲੁਕਣ ਲਈ ਪਰਿਕਰਮਾ ਵਿੱਚ ਕੋਈ ਓਟ ਨਹੀਂ ਸੀ ਅਤੇ ਸਿੰਘ ਸਾਰੇ ਮੋਰਚਿਆਂ ਵਿੱਚ ਸਨ। ਉਹ ਉੱਥੋਂ ਵਾਪਸ ਵੀ ਨਹੀਂ ਸੀ ਜਾ ਸਕਦੇ, ਕਿਉਂਕਿ ਪੌੜੀਆਂ ਹੇਠਲੇ ਕਮਰਿਆਂ ਵਿਚਲੇ ਸਿੰਘ ਬੂਹੇ ਮੱਲੀਂ ਉਹਨਾਂ ਦਾ ਕਾਲ ਬਣ ਕੇ ਖੜ੍ਹੇ ਸਨ। ਪਰਿਕਰਮਾ ਵਿੱਚ ਉਤਰਨ ਵਾਲੇ ਸਾਰੇ ਕਮਾਂਡੋ ਪਹਿਲੇ ਹੱਲੇ ਵਿੱਚ ਹੀ ਸਿੰਘਾਂ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਗਏ। ਫੌਜ ਨੇ ਆਪਣਾ ਹੀ ਗਿਣਤੀ ਮਿਣਤੀ ਦਾ ਹਿਸਾਬ ਰੱਖਿਆ ਹੋਇਆ ਸੀ ਅਤੇ ਸਿੰਘਾਂ ਤੇ ਜੁਝਾਰੂਆਂ ਦੇ ਅਤੇ ਸਿੰਘਾਂ ਦੇ ਜੁਝਾਰੂ ਜਜ਼ਬੇ ਦਾ ਕੋਈ ਅਨੁਮਾਨ ਨਾ ਲਗਾਇਆ। ਉਹਨਾਂ ਸਮਝਿਆ ਕਿ ਪਹਿਲੀਆਂ ਕੰਪਨੀਆਂ ਨੇ ਆਪਣਾ ਮਿਸ਼ਨ ਪੂਰਾ ਕਰ ਲਿਆ ਹੈ। ਉਹਨਾਂ ਨੇ ਦੂਜੀ ਕੰਪਨੀ ਨੂੰ ਵੀ ਅਗਲੇ ਆਰਡਰ ਦੇ ਦਿੱਤੇ। ਇਸੇ ਨੂੰ ਮਾਹਿਰ ਜਨਰਲ ਬਰਾੜ ਦੀ ਮਿਸਕੈਲਕੂਲੇਸ਼ਨ ਕਹਿੰਦੇ ਹਨ। ਇਹੋ ਹੀ ਨਹੀਂ, ਉਹਨਾਂ ਨੇ ਮੰਜੀ ਸਾਹਿਬ ਵਾਲੇ ਦਰਵਾਜ਼ੇ ਵੱਲ ਹੈਲੀਕਾਪਟਰ ਰਾਹੀਂ ਨੇਵਲ ਕਮਾਂਡੋਜ਼ ਨੂੰ ਉਤਾਰਨਾ ਸ਼ੁਰੂ ਕਰ ਦਿੱਤਾ, ਜਿਨ੍ਹਾਂ ਨੂੰ ਲੰਗਰ ਵਾਲੀ ਡਿਉਢੀ ਉਤਲੇ ਸਿੰਘਾਂ, ਮੰਜੀ ਸਾਹਿਬ ਅਤੇ ਦੀਪ ਸਿੰਘ ਦੀ ਸਮਾਧ ਨੂੰ ਉਤਲੇ ਮੋਰਚੇ ਵਾਲੇ ਸਿੰਘਾਂ ਨੇ ਥੱਲੇ ਆਉਂਦਿਆਂ ਹੀ ਢੇਰ ਕਰ ਦਿੱਤਾ। ਬਾਹਰੋਂ ਆਉਣ ਵਾਲਿਆਂ ਨੂੰ ਇਸ ਵਾਰ ਸਿੰਘਾਂ ਨੇ ਪੌੜੀਆਂ ਵਿੱਚ ਹੀ ਰੋਕ ਲਿਆ। ਸਿੰਘਾਂ ਨੇ ਉਹਨਾਂ ਦੀਆਂ ਲੱਤਾਂ ਛਲਣੀ ਕਰ ਦਿੱਤੀਆਂ ਅਤੇ ਹੁਣ ਉਹ ਨਾ ਤਾਂ ਪੁਜ਼ੀਸ਼ਨਾਂ ਲੈਣ ਜੋਗੇ ਸਨ ਅਤੇ ਨਾ ਹੀ ਖੜ੍ਹੇ ਰਹਿਣ ਜੋਗੇ। ਉਹਨਾਂ ਡਿੱਗਦਿਆਂ ਦੇ ਸਿਰ ਵੀ ਗੋਲੀਆਂ ਨਾਲ ਖੱਖਣੀਆਂ ਹੋਣ ਲੱਗੇ। ਆਹਮਣੋ ਸਾਹਮਣੇ ਦੋਵੇਂ ਡਿਉਢੀਆਂ ਤੋਂ ਘੰਟਾ ਘਰ ਅਤੇ ਆਟਾ ਮੰਡੀ ਲਾਸ਼ਾਂ ਨਾਲ ਭਰੀਆਂ ਭਰੀਆਂ ਗਈਆਂ। ਉੱਥੇ ਫਿਰ ਫੌਜ ਦਾ ਭਾਰੀ ਨੁਕਸਾਨ ਹੋਇਆ। ਪਿੱਛੇ ਵਾਲੀ ਫੌਜ ਨੇ ਟੈਂਕਾਂ ਤੋਂ ਮਸ਼ੀਨ ਗੰਨਾਂ ਨਾਲ ਭਾਰੀ ਫਾਇਰਿੰਗ ਕਰਕੇ ਲਾਸ਼ਾਂ ਅਤੇ ਜ਼ਖਮੀਆਂ ਨੂੰ ਤਾਂ ਚੁੱਕ ਲਿਆ, ਪਰ ਹੋਰ ਫੌਜੀਆਂ ਨੇ ਤੀਜੇ ਹੱਲੇ ਲਈ ਅੱਗੇ ਆਉਣਾ ਆਉਣ ਤੋਂ ਹੱਥ ਖੜ੍ਹੇ ਕਰ ਦਿੱਤੇ। ਦੋਹਾਂ ਦਰਵਾਜ਼ਿਆਂ ਤੋਂ ਕਾਰਵਾਈ ਰੁਕ ਗਈ। ਇਹਨਾਂ ਹਮਲਿਆਂ ਵਿੱਚ ਸਿੰਘਾਂ ਦਾ ਕੋਈ ਨੁਕਸਾਨ ਨਾ ਹੋਇਆ ਅਤੇ ਉਹਨਾਂ ਦਾ ਹੱਥ ਉੱਪਰ ਰਿਹਾ। ਤੀਜੇ ਪਾਸੇ ਤੋਂ ਲੰਗਰ ਵੱਲੋਂ ਆਉਣ ਵਾਲੀ ਬੀ ਮਦਰਾਸ ਨਾਲ ਕੀ ਬੀਤੀ? ਸਰਾਵਾਂ ਵਾਲੇ ਪਾਸੇ ਜਦੋਂ ਲੰਗਰ ਅਤੇ ਸਰਾਵਾਂ ਵਿਚਕਾਰਲਾ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਮਜ਼ਬੂਤ ਗੇਟ ਉਹਨਾਂ ਤੋਂ ਹਿੱਲਿਆ ਤੱਕ ਨਾ। ਅੱਧਾ ਘੰਟਾ ਜ਼ੋਰ ਲਾਉਣ ਤੋਂ ਬਾਅਦ ਉਹਨਾਂ ਟੈਂਕ ਦੀ ਸਿੱਧੀ ਟੱਕਰ ਮਾਰ ਕੇ ਦਰਵਾਜ਼ਾ ਤੋੜ ਦਿੱਤਾ। ਟੈਂਕਾਂ ਅਤੇ ਬਖਤਰਬੰਦ ਗੱਡੀਆਂ ਨਾਲ ਫੌਜ ਅੰਦਰ ਆਈ ਤਾਂ ਪੂਰੀ ਤਿਆਰੀ ਕਰੀ ਬੈਠੇ ਸਿੰਘਾਂ ਨੇ ਅਕਾਲ ਰੈਸਟ ਹਾਊਸ ਦੀਆਂ ਇਮਾਰਤਾਂ ਵਿੱਚੋਂ, ਸਰਾਂ ਦੀ ਛੱਤ ਉਤਲੇ ਬਨੇਰਿਆਂ ਤੋਂ, ਨਾਨਕ ਨਿਵਾਸ ਸਾਹਮਣੇ ਮੰਜੀ ਸਾਹਿਬ ਤੋਂ ਅਤੇ ਲੰਗਰ ਹਾਲ ਦੇ ਮੋਰਚਿਆਂ ਤੋਂ ਇੰਨਾ ਜ਼ਬਰਦਸਤ ਹਮਲਾ ਕੀਤਾ ਕਿ ਉੱਥੇ ਵੀ ਫੌਜ ਦੇ ਸੱਤਰ ਵਿਛ ਗਏ।
ਫੌਜੀ ਜਿਨ੍ਹਾਂ ਅੱਗੇ ਪਰਿਕਰਮਾ ਵੱਲ ਵਧਣਾ ਸੀ, ਉਹ ਬਖਤਰਬੰਦ ਗੱਡੀਆਂ ਅਤੇ ਟੈਂਕਾਂ ਵਿੱਚ ਕੈਦ ਹੋ ਕੇ ਰਹਿ ਗਏ ਅਤੇ ਬਾਹਰ ਵਾਲੇ ਲਾਸ਼ਾਂ ਦੇ ਢੇਰ ਵਿੱਚ ਬਦਲ ਗਏ। ਸਿੰਘਾਂ ਨੇ ਪਿੱਛੇ ਪਹੁੰਚਣ ਵਾਲੀ ਕੁਮਕ ਲੰਗਰ ਵਾਲੇ ਟੁੱਟੇ ਦਰਵਾਜ਼ੇ ਤੋਂ ਪਿੱਛੇ ਹੀ ਪਿੱਛੇ ਹੀ ਰੋਕ ਦਿੱਤੀ। ਇਹ ਜ਼ਬਰਦਸਤ ਲੜਾਈ ਕੋਈ ਦੋ ਘੰਟੇ ਚੱਲਦੀ ਰਹੀ, ਜਿਸ ਵਿੱਚ ਫੌਜ ਦੀ ਅੱਗੇ ਵਧਣ ਦੀ ਕੋਈ ਪੇਸ਼ ਨਾ ਗਈ। ਫਿਰ ਫੌਜ ਨੇ ਮੋਚੀ ਬਾਜ਼ਾਰ ਵਿੱਚੋਂ ਤੋਪਾਂ ਨਾਲ ਅੰਨ੍ਹੇਵਾਹ ਗੋਲੀਬਾਰੀ ਕਰਕੇ ਕਈ ਮੋਰਚੇ ਤਬਾਹ ਕਰ ਦਿੱਤੇ ਅਤੇ ਹੋਸਟਲ ਸਮੂਹ ਅਤੇ ਦਰਬਾਰ ਸਾਹਿਬ ਸਮੂਹ ਦੇ ਵਿਚਕਾਰਲੀ ਸੜਕ ਉੱਤੇ ਟੈਂਕਾਂ ਅਤੇ ਬਖਤਰਬੰਦ ਗੱਡੀਆਂ ਨਾਲ ਇੱਕ ਲੋਹੇ ਦੀ ਦੀਵਾਰ ਬਣਾ ਕੇ ਖੜ੍ਹ ਗਏ। ਬਾਬਾ ਅਟਲ ਰਾਏ ਵਾਲੇ ਪਾਸੇ ਜਿੱਥੇ ਬੱਬਰਾਂ ਨਾਲ ਫੌਜ ਦੀ ਜ਼ਬਰਦਸਤ ਲੜਾਈ ਚੱਲ ਰਹੀ ਸੀ, ਮੋਰਚਿਆਂ ਨੂੰ ਤਬਾਹ ਕਰਨ ਲਈ ਫੌਜ ਬਾਬਾ ਸਾਹਿਬ ਚੌਕ ਵਿੱਚ ਇੱਕ ਪਹੀਆਂ ਵਾਲੀ ਤੋਪ ਲਿਆ ਕੇ ਫਿੱਟ ਕਰ ਰਹੇ ਸਨ, ਜਿਸ ਨੂੰ ਬੱਬਰਾਂ ਨੇ ਆਪਣੇ ਬਣਾਏ ਦੇਸੀ ਜੁਗਾੜ ਨਾਲ ਬੰਬ ਮਾਰ ਕੇ ਉਡਾ ਦਿੱਤਾ। ਉਹਨਾਂ ਦੇ ਇਹ ਕਾਰਨਾਮੇ ਤੋਂ ਭੈਭੀਤ ਹੋਏ ਫੌਜੀਆਂ ਨੇ ਦੁਬਾਰਾ ਉੱਧਰ ਕੋਈ ਮੋਰਚਾ ਸੰਭਾਲਣ ਦੀ ਕੋਸ਼ਿਸ਼ ਨਾ ਕੀਤੀ, ਕਿਉਂਕਿ ਉਹਨਾਂ ਸਮਝਿਆ ਕਿ ਸਿੰਘਾਂ ਕੋਲ ਰਾਕਟ ਲਾਂਚਰ ਹਨ। ਹੁਣ ਕੰਪਲੈਕਸ ਅੰਦਰਲੀ ਸੜਕ ਤੇ ਗਹਿਗੱਚ ਮੁਕਾਬਲਾ ਚੱਲ ਰਿਹਾ ਸੀ, ਜਿੱਥੇ ਫੌਜ ਸਰਾਵਾਂ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਸਿੰਘ ਉਹਨਾਂ ਨੂੰ ਰੋਕਣ ਲਈ ਜੀ ਤੋੜ ਜ਼ੋਰ ਲਗਾ ਰਹੇ ਸਨ। ਹੈਲੀਕਾਪਟਰ ਰਾਹੀਂ ਕੁਝ ਕਮਾਂਡੋਜ਼ ਸਰਾਂ ਦੀ ਛੱਤ ਤੇ ਉਤਰ ਚੁੱਕੇ ਸਨ, ਕਿਉਂਕਿ ਉੱਥੋਂ ਦੇ ਪੱਕੇ ਮੋਰਚੇ ਨਸ਼ਟ ਹੋ ਚੁੱਕੇ ਸਨ। ਪਰ ਨਾਨਕ ਨਿਵਾਸ ਤੇ ਮਜ਼ਬੂਤ ਮੋਰਚਾ ਹੋਣ ਕਰਕੇ ਬੱਬਰਾਂ ਨੇ ਉੱਥੇ ਉਤਾਰੇ ਕਮਾਂਡੋਆਂ ਨੂੰ ਢੇਰ ਕਰ ਦਿੱਤਾ। ਸਰਾਵਾਂ ਵਾਲੇ ਸਿੰਘਾਂ ਦਾ ਗੋਲੀ ਛਿੱਕਾ ਵੀ ਤਕਰੀਬਨ ਖਤਮ ਹੋ ਚੁੱਕਿਆ ਸੀ। ਸਰਾਂ ਦੀ ਛੱਤ ਉੱਤੇ ਕਮਾਂਡੋਆਂ ਦੀ ਸਹਾਇਤਾ ਨਾਲ ਆਖਰ ਅਕਾਲ ਰੈਸਟ ਹਾਊਸ ਅਤੇ ਰਾਮਦਾਸ ਸਰਾਂ ਨੂੰ ਫੌਜ ਨੇ ਆਪਣੇ ਕਬਜ਼ੇ ਵਿੱਚ ਲੈਣਾ ਸ਼ੁਰੂ ਕਰ ਦਿੱਤਾ। ਜਦੋਂ ਫੌਜੀ ਸਰਾਂ ਅਤੇ ਅਕਾਲ ਰੈਸਟ ਹਾਊਸ ਦੀਆਂ ਇਮਾਰਤਾਂ ਕਬਜ਼ੇ ਵਿੱਚ ਲੈ ਰਹੇ ਸਨ ਲੈ ਰਹੇ ਸਨ ਤਾਂ ਉਦੋਂ ਹੀ ਗੋਲੀ ਛਿੱਕਾ ਖਤਮ ਹੋ ਜਾਣ ਕਰਕੇ ਨਾਨਕ ਨਿਵਾਸ ਅੰਦਰ ਬੱਬਰਾਂ ਨੇ ਅੱਗੇ ਦੀ ਰਣਨੀਤੀ ਬਣਾਉਣ ਲਈ ਗੁਰਮਤਾ ਕੀਤਾ। ਉਹ ਆਪਣਾ ਆਖਰੀ ਗੋਲੀ ਤੱਕ ਲੜਨ ਦਾ ਸੰਤਾਂ ਨਾਲ ਕੀਤਾ ਬਚਨ ਪੂਰਾ ਕਰ ਚੁੱਕੇ ਸਨ। ਉਹਨਾਂ ਨੇ ਸਭ ਤੋਂ ਪਹਿਲਾਂ ਸੁਖਦੇਵ ਸਿੰਘ ਬੱਬਰ ਨੂੰ ਸੰਗਤੀ ਰੂਪ ਵਿੱਚ ਉੱਥੋਂ ਨਿਕਲ ਜਾਣ ਦਾ ਹੁਕਮ ਕੀਤਾ। ਇਸੇ ਤਰ੍ਹਾਂ ਬਾਕੀ ਬੱਬਰ ਅਤੇ ਅਕਾਲ ਫੈਡਰੇਸ਼ਨ ਵਾਲੇ ਸਿੰਘ ਆਪਣਾ ਅਸਲਾ ਸੰਭਾਲ ਕੇ ਪਰਿਵਾਰਾਂ ਸਮੇਤ ਅੱਧੀ ਰਾਤ ਤੋਂ ਬਾਅਦ ਬਾਗ ਵਾਲੀ ਗਲੀ ਥਾਣੀ ਨਿਕਲਣ ਵਿੱਚ ਸਫਲ ਹੋ ਗਏ। ਖਾਲਿਸਤਾਨ ਕੌਂਸਲ ਵਾਲਾ ਬਲਬੀਰ ਸਿੰਘ ਸੰਧੂ ਵੀ ਉਹਨਾਂ ਦੇ ਨਾਲ ਹੀ ਨਿਕਲ ਗਿਆ। ਸੰਤ ਲੱਖਾ ਸਿੰਘ, ਜਥੇਦਾਰ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਜੋ ਐਗਜ਼ੈਕਟਿਵ ਦੇ ਕਮਰਾ ਨੰਬਰ ਚਾਰ ਗੁਰੂ ਨਾਨਕ ਨਿਵਾਸ ਵਿੱਚ ਠਹਿਰੇ ਹੋਏ ਸਨ, ਉਹ ਵੀ ਇਹਨਾਂ ਦੇ ਨਾਲ ਹੀ ਨਿਕਲ ਗਏ। ਸੋ ਪੂਰੀ ਗਹਿਗੱਚ ਲੜਾਈ ਵਿੱਚੋਂ ਕੁਝ ਸਿੰਘ ਬਚ ਕੇ ਨਿਕਲ ਵੀ ਗਏ, ਜਿਨ੍ਹਾਂ ਵਿੱਚੋਂ ਸੁਖਦੇਵ ਸਿੰਘ ਬੱਬਰ ਦਾ ਨਾਂ ਵਾਰ-ਵਾਰ ਆ ਰਿਹਾ, ਉਹ ਵੀ ਨਿਕਲੇ। ਪਰ ਸੁਖਦੇਵ ਸਿੰਘ ਬੱਬਰ ਨੂੰ ਬਾਅਦ ਦੇ ਵਿੱਚ ਖਾੜਕੂਵਾਦ ਦਾ ਜਿਹੜਾ ਦੌਰ ਸੀ, ਜਦੋਂ ਅੰਤਮ ਦਿਨਾਂ ਦੇ ਵਿੱਚ ਚੱਲ ਰਿਹਾ ਸੀ ਤਾਂ ਪਟਿਆਲੇ ਤੋਂ ਅਰੈਸਟ ਕੀਤਾ ਤੇ ਪੁਲਿਸ ਨੇ ਫੇਕ ਐਨਕਾਊਂਟਰ ਬਣਾ ਕੇ ਸੁਖਦੇਵ ਸਿੰਘ ਬੱਬਰ ਨੂੰ ਖਤਮ ਕੀਤਾ ਸੀ। ਸੋ ਅਗਲਾ ਵਰਣਨ ਇਸ ਕਿਤਾਬ ਦਾ ਜਿਹੜਾ ਤੀਜਾ ਹਿੱਸਾ, ਜਿਹੜਾ ਪੰਜ ਜੂਨ ਦਾ ਜਿਹੜਾ ਵਰਣਨ ਹੈ, ਉਹਦਾ ਤੀਜਾ ਹਿੱਸਾ ਤੁਹਾਨੂੰ ਬਾਅਦ ਚ ਸੁਣਾਵਾਂਗੇ। ਫਿਲਹਾਲ ਦਿਓ ਆਗਿਆ, ਧੰਨਵਾਦ।